ਦੋਸਤੋ, ਇਸ ਵੀਡੀਓ ਵਿੱਚ ਅਸੀਂ ਦੇਖਾਂਗੇ ਕਿ ਅਸੀਂ ਆਪਣੇ ਕਲਾਸਰੂਮ ਵਿੱਚ ਜਾਂ ਟਰੇਨਿੰਗ ਸੈਸ਼ਨ ਦੇ ਦੌਰਾਨ ਇੰਟਰੈਕਸ਼ਨ ਨੂੰ ਵਧਾਉਣ ਵਾਸਤੇ ਅਤੇ ਆਪਣੇ ਸੈਸ਼ਨ ਨੂੰ ਹੋਰ ਇੰਟਰਸਟਿੰਗ ਬਣਾਉਣ ਵਾਸਤੇ ਇੱਕ ਔਨਲਾਈਨ ਟੂਲ ਹੈ Slido, ਉਸ ਦੀ ਵਰਤੋਂ ਕਿਵੇਂ ਕਰ ਸਕਦੇ ਹਾਂ। ਤਾਂ ਅਸੀਂ ਸਭ ਤੋਂ ਪਹਿਲਾਂ slido.com website ਜਿਹੜੀ ਹੈ ਉਹ ਖੋਲਾਂਗੇ ਆਪਣੇ ਬਰਾਊਜ਼ਰ ਦੇ ਵਿੱਚ। ਤਾਂ Slido ਦੇ ਵਿੱਚ ਹੁਣ ਅਸੀਂ ਕਰਾਂਗੇ ਲੌਗਇਨ। ਲੌਗਇਨ ਕਰਨ ਵਾਸਤੇ ਤੁਸੀਂ ਵਿਦ ਆਪਣੇ ਜੀਮੇਲ ਅਕਾਊਂਟ ਦੇ ਨਾਲ ਵੀ ਕਰ ਸਕਦੇ ਹੋ ਜਾਂ ਤੁਸੀਂ ਸਾਈਨ ਅਪ ਵੀ ਕਰ ਸਕਦੇ ਹੋ। ਤੇ ਮੈਂ ਫਿਲਹਾਲ ਇੱਥੇ ਇਸ ਨੂੰ ਆਪਣੇ ਗੂਗਲ ਅਕਾਊਂਟ ਦੇ ਨਾਲ, ਜੀਮੇਲ ਅਕਾਊਂਟ ਦੇ ਨਾਲ ਇਹਨੂੰ ਲੌਗਇਨ ਕਰ ਰਿਹਾ। ਤਾਂ ਜਿਵੇਂ ਹੀ ਮੈਂ ਇੱਥੇ ਕਲਿੱਕ ਕੀਤਾ ਤਾਂ ਮੇਰੇ ਦੋ ਅਕਾਊਂਟਸ ਇਹਦੇ ਉੱਤੇ ਦਿਖਾਈ ਦੇ ਰਹੇ ਨੇ। ਮੈਂ ਇੱਕ ਅਕਾਊਂਟ ਜਿਹੜਾ ਉਹ ਚੁਣ ਲਿਆ। ਤਾਂ ਇਹ ਹੁਣ Slido ਦਾ ਅਕਾਊਂਟ ਜਿਹੜਾ ਮੇਰਾ ਉਹ ਲੌਗਇਨ ਹੋਣ ਜਾ ਰਿਹਾ ਹੈ ਤੁਹਾਡੇ ਸਾਹਮਣੇ। ਦੋਸਤੋ, Slido ਦੇ ਜਦੋਂ ਤੁਸੀਂ ਲੌਗਇਨ ਕਰ ਲਿਆ ਤਾਂ ਤੁਹਾਡੀ ਸਕਰੀਨ ਦੇ ਉੱਪਰ ਇਹ ਦਿਖਾਈ ਦੇ ਰਿਹਾ। ਤੇ ਸਭ ਤੋਂ ਪਹਿਲਾਂ ਅਸੀਂ ਕ੍ਰੀਏਟ ਆ Slido ਕਰਾਂਗੇ। ਤੇ ਇੱਥੇ ਮਾਰਕ ਕੀਤਾ ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਐਂਡ ਸਟਾਰਟ ਡੇਟ ਤੇ ਐਂਡ ਡੇਟ ਦੱਸਣੀ ਹੈ। ਜਿਵੇਂ ਆਪਣਾ ਟ੍ਰੇਨਿੰਗ ਪ੍ਰੋਗਰਾਮ 23 ਸਤੰਬਰ ਤੋਂ ਸ਼ੁਰੂ ਹੋ ਰਿਹਾ ਤਾਂ ਮੈਂ 23 ਸਤੰਬਰ ਸਿਲੈਕਟ ਕਰ ਲਈ ਤੇ ਐਂਡ ਡੇਟ ਜਿਹੜੀ ਹੈ ਉਹ 30 ਸਤੰਬਰ ਜਿਹੜੀ ਹੈ ਉਹ ਸਿਲੈਕਟ ਕਰ ਲਈ ਹੈ। ਤੇ Slido ਨੂੰ ਇੱਕ ਨਾਮ ਮੈਂ ਇੱਥੇ ਦੇ ਰਿਹਾ CEP। Create Slido ਦੇ ਉੱਤੇ ਕਲਿੱਕ ਕੀਤਾ ਤਾਂ ਇਹ ਮੇਰਾ Slido ਜਿਹੜਾ ਹੈਗਾ ਉਹ ਕ੍ਰੀਏਟ ਹੋ ਰਿਹਾ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ। ਹੁਣ ਇਹਦੇ ਵਿੱਚ ਆਪਣੇ ਸੈਸ਼ਨ ਨੂੰ ਇੰਟਰੈਕਟਿਵ ਬਣਾਉਣ ਵਾਸਤੇ ਬਹੁਤ ਸਾਰੇ ਟੂਲਸ ਇੱਥੇ ਤੁਸੀਂ ਦੇਖ ਰਹੇ ਹੋ, ਜਿਵੇਂ ਆਡੀਅੰਸ ਕੁਐਸਚਨ ਐਂਡ ਆਨਸਰ ਹੈ। ਤੁਸੀਂ ਆਪਣੇ ਆਡੀਅੰਸ ਲਈ ਕੋਈ ਕੁਐਸਚਨ ਤੁਹਾਡੀ ਆਡੀਅੰਸ ਨੇ ਤੁਹਾਨੂੰ ਪੁੱਛਣਾ ਹੋਵੇ, ਉਹ Slido ਦੇ ਥਰੂ ਤੁਹਾਨੂੰ ਪੁੱਛ ਸਕਦੇ ਨੇ, ਜਾਂ ਫਿਰ ਤੁਸੀਂ ਕੋਈ ਮਲਟੀਪਲ ਚੁਆਇਸ ਪੋਲ ਕਰਵਾਉਣਾ ਜਿਸ ਤਰੀਕੇ ਨਾਲ, ਉਹ ਤੁਸੀਂ ਇੱਥੇ ਪੋਸਟ ਕਰ ਸਕਦੇ ਹੋ। ਵਰਡ ਕਲਾਊਡ ਕ੍ਰੀਏਟ ਕਰਾਉਣਾ ਹੋਵੇ ਤਾਂ ਮੈਂ ਇੱਥੇ ਸਿੱਧਾ ਸਿੱਧਾ ਤੁਹਾਨੂੰ ਲੈ ਚੱਲਦਾ ਹਾਂ ਕਿ ਅਸੀਂ ਇੱਕ ਕੁਇਜ਼ ਕ੍ਰੀਏਟ ਕਰਨ ਜਾ ਰਹੇ ਹਾਂ। ਤਾਂ ਕੁਇਜ਼ ਕ੍ਰੀਏਟ ਕਰਨ ਦਾ ਤਰੀਕਾ ਆਪਾਂ ਦੇਖਦੇ ਹਾਂ। ਤਾਂ ਇਹ ਜਦੋਂ ਹੀ ਕਲਿੱਕ ਕੀਤਾ ਕੁਇਜ਼ ਕ੍ਰੀਏਟ ਕੁਇਜ਼ ਦੇ ਉੱਤੇ ਤਾਂ ਇਹ ਵਾਲੀ ਸਕਰੀਨ ਸਾਹਮਣੇ ਆ ਗਈ। ਕੁਇਜ਼ ਦਾ ਨਾਮ ਇੱਥੇ ਮੈਂ ਰੱਖਣ ਜਾ ਰਿਹਾ CEP pre test, ਕਿਉਂਕਿ ਮੈਂ ਇਸ ਟੈਸਟ ਨੂੰ ਆਪਣੇ ਸੈਸ਼ਨ ਦੇ ਦੌਰਾਨ ਪ੍ਰੀ ਟੈਸਟ ਦੇ ਤੌਰ ਤੇ ਯੂਜ਼ ਕਰਾਂਗਾ। ਤਾਂ ਐਡ ਫਸਟ ਕੁਐਸਚਨ ਬਿਲਕੁਲ ਵਿਚਕਾਰ ਤੁਸੀਂ ਦੇਖ ਸਕਦੇ ਹੋ ਗ੍ਰੀਨ ਰੰਗ ਦਾ ਬਟਨ, ਐਡ ਫਸਟ ਕੁਐਸਚਨ ਦੇ ਉੱਤੇ ਕਲਿੱਕ ਕੀਤਾ ਤਾਂ ਮੇਰਾ ਪਹਿਲਾ ਪ੍ਰਸ਼ਨ ਜਿਹੜਾ ਹੈਗਾ ਉਹ ਹੋਣ ਜਾ ਰਿਹਾ ਹੈਗਾ ਇੱਥੇ ਤੁਹਾਡੇ ਸਾਹਮਣੇ, What does E stand for in CEP? ਤੁਹਾਡਾ ਕੁਐਸਚਨ ਕੋਈ ਵੀ ਹੋ ਸਕਦਾ, ਇੱਕ ਐਗਜ਼ਾਮਪਲ ਲੈ ਰਹੇ ਹਾਂ ਆਪਾਂ। ਤਾਂ ਮੰਨ ਲਓ ਮੈਂ ਪਹਿਲਾ ਆਪਸ਼ਨ ਲੈ ਲਿਆ ਇੱਥੇ ਐਜੂਕੇਸ਼ਨ, encouragement, ਐਨਵਾਇਰਮੈਂਟ, ਇੱਕ ਹੋਰ ਆਪਸ਼ਨ ਆਪਾਂ ਸਿਲੈਕਟ ਕਰ ਲੈਂਦੇ ਹਾਂ, ਇਨਹੈਂਸਮੈਂਟ। ਚਾਰ ਆਪਸ਼ਨਸ ਦਿੱਤੀਆਂ ਨੇ, ਇਹਦੇ ਵਿੱਚੋਂ ਜਿਹੜਾ ਸਹੀ ਆਪਸ਼ਨ ਹੈ ਮੈਂ ਉਹਦਾ ਇੱਥੇ ਟਿਕ ਕਰ ਲਵਾਂਗਾ ਇਸ ਜਗ੍ਹਾ ਤੇ, ਤਾਂ ਗ੍ਰੀਨ ਟਿਕ ਹੋ ਗਿਆ ਇਹ, ਠੀਕ ਹੈ। ਸੋ ਇਹ ਪਹਿਲਾ ਕੁਐਸਚਨ ਜਿਹੜਾ ਮੇਰਾ ਇਹਦੇ ਉੱਤੇ ਐਡ ਹੋ ਚੁੱਕਿਆ। ਹੁਣ ਮੈਂ ਇੱਕ ਹੋਰ ਕੁਐਸਚਨ ਐਡ ਕਰਨਾ ਹੈ। ਇਹਦੇ ਬਿਲਕੁਲ ਨੀਚੇ ਦੇਖੋ ਲਿਖਿਆ ਹੋਇਆ ਐਡ ਅਨਦਰ ਕੁਇਜ਼ ਕੁਐਸਚਨ, ਮੈਂ ਇੱਥੇ ਕਲਿੱਕ ਕੀਤਾ, ਨੰਬਰ 2 ਆ ਗਿਆ ਇੱਥੇ। ਜਿਹੜਾ ਮੈਂ ਪਹਿਲਾ ਕੁਐਸਚਨ ਕ੍ਰੀਏਟ ਕੀਤਾ ਸੀ ਉਹ ਲੈਫਟ ਸਾਈਡ ਤੇ ਤੁਸੀਂ ਦੇਖੋ ਇੱਥੇ ਬਾਕਸ ਦੇ ਅੰਦਰੋਂ ਦਿਖਾਈ ਦੇ ਰਿਹਾ। ਹੁਣ ਮੈਂ ਦੂਸਰਾ ਕੁਐਸਚਨ ਇੱਥੇ ਲਿਖਣ ਜਾ ਰਿਹਾ, competencies for grade 3 to 10 are included in which of the following national document? ਮੇਰੇ ਆਪਸ਼ਨਸ ਹਨ ਇੱਥੇ, ਪਹਿਲਾ ਆਪਸ਼ਨ ਹੈਗਾ ਮੇਰੇ ਕੋਲ NEP 2020, ਦੂਸਰਾ ਆਪਸ਼ਨ ਮੈਂ ਇੱਥੇ ਲਿਆ ਹੈਗਾ NCF SE 2023, ਤੀਸਰਾ ਆਪਸ਼ਨ ਮੈਂ ਲੈ ਲਿਆ NCF FS 2022, ਇੱਕ ਹੋਰ ਆਪਸ਼ਨ ਮੈਂ ਲੈ ਲੈਂਦਾ ਇੱਥੇ NEP ਹਾਂ 1986, ਠੀਕ ਹੈ। ਸੋ ਇਹਨਾਂ ਵਿੱਚੋਂ ਕਰੈਕਟ ਆਪਸ਼ਨ ਜਿਹੜਾ ਹੈਗਾ ਉਹ ਮੇਰਾ ਇਹ ਵਾਲਾ, ਇਹਨੂੰ ਮੈਂ ਸਿਲੈਕਟ ਕਰ ਲਿਆ ਕਰੈਕਟ ਆਨਸਰ। ਓਕੇ, ਹੁਣ ਇੱਕ ਹੋਰ ਕੁਐਸਚਨ ਆਪਾਂ ਇੱਥੇ ਐਡ ਕਰ ਦਿੰਦੇ ਹਾਂ। According to NEP 2020, grade 6 is covered under which stage? ਪਹਿਲਾ ਆਪਸ਼ਨ ਆਪਾਂ ਲੈ ਲਿਆ foundational stage, then preparatory stage, middle stage and secondary stage. ਸੋ ਮੇਰਾ ਸਹੀ ਆਨਸਰ ਇੱਥੇ ਜਿਹੜਾ ਗ੍ਰੇਡ 6 ਵਾਸਤੇ ਹੈ ਮਿਡਲ ਸਟੇਜ। ਸੋ ਤਿੰਨ ਕੁਐਸਚਨਸ ਜਿਹੜੇ ਹੈਗੇ ਆ ਮੈਂ ਆਪਣੇ ਰੈਡੀ ਕਰ ਲਏ ਨੇ। ਸੋ ਹੁਣ ਮੇਰਾ ਖਿਆਲ ਹੈ ਮੈਨੂੰ ਆਪਣੀ ਕੁਇਜ਼ ਜਿਹੜੀ ਹੈ ਸ਼ੁਰੂ ਕਰਨੀ ਚਾਹੀਦੀ ਹੈ। ਜਦੋਂ ਮੈਂ ਸੈਸ਼ਨ ਸ਼ੁਰੂ ਕਰਨਾ ਆਪਣਾ, ਤਾਂ ਮੈਂ ਉਸ 'ਤੇ ਦੁਬਾਰਾ ਇਹਨੂੰ ਲੌਗਇਨ ਕਰਕੇ ਇਹ ਵਾਲੀ ਜਿਹੜੀ ਕੁਇਜ਼ ਖੋਲ੍ਹ ਕੇ ਨੀਚੇ ਸਟਾਰਟ ਇੰਟਰੈਕਸ਼ਨ ਤੁਸੀਂ ਦੇਖ ਸਕਦੇ ਹੋ, ਤਾਂ ਸਟਾਰਟ ਇੰਟਰੈਕਸ਼ਨ ਦੇ ਉੱਤੇ ਮੈਂ ਕਲਿੱਕ ਕਰ ਦਿੱਤਾ, ਤਾਂ ਇਹ ਵਾਲਾ ਜਿਹੜੀ ਸਕਰੀਨ ਤੁਹਾਡੇ ਸਾਹਮਣੇ ਆ ਗਈ ਹੈ। ਤਾਂ ਅਸੀਂ ਹੁਣ ਇੱਥੇ ਜਾਵਾਂਗੇ ਉੱਪਰ ਰਾਈਟ ਹੈਂਡ 'ਤੇ ਤੁਸੀਂ ਦੇਖਿਆ ਹੋਣਾ ਸੱਜੇ ਹੱਥ ਇੱਥੇ ਪ੍ਰੈਜ਼ੈਂਟ ਲਿਖਿਆ ਹੋਇਆ, ਤਾਂ ਮੈਂ ਇਹਦੇ ਉੱਤੇ ਕਲਿੱਕ ਕਰ ਦਿੱਤਾ। ਤੇ ਇਹ ਵਾਲੀ ਜਿਹੜੀ ਸਕਰੀਨ ਹੈਗੀ ਆ ਤੁਹਾਡੇ ਦਰਸ਼ਕਾਂ ਦੇ ਸਾਹਮਣੇ, ਤੁਹਾਡੇ ਸਟੂਡੈਂਟਸ ਦੇ ਸਾਹਮਣੇ, ਤੁਸੀਂ ਜਿਹੜੀ ਵੱਡੀ ਸਕਰੀਨ ਲਗਾਈ ਹੋਈ ਹੈ ਉਹਦੇ ਉੱਤੇ ਡਿਸਪਲੇ ਹੋ ਜਾਊਗੀ। ਤਾਂ ਉਹ ਜਿਹੜੇ ਤੁਹਾਡੇ ਪਾਰਟੀਸਪੈਂਟਸ ਹੈਗੇ ਨੇ, ਉਹ ਇਹ ਵਾਲਾ ਜਿਹੜਾ ਕੋਡ ਹੈ ਇੱਥੋਂ ਵੀ ਜੁਆਇਨ ਕਰ ਸਕਦੇ, ਜਾਂ ਫਿਰ ਉਹ slido.com ਆਪਣੇ ਫੋਨ ਦੇ ਉੱਪਰ ਬਰਾਊਜ਼ਰ ਦੇ ਵਿੱਚ ਖੋਲ੍ਹ ਕੇ ਇਹ ਵਾਲਾ ਕੋਡ ਭਰ ਕੇ ਉਹ ਤੁਹਾਡੀ ਕੁਇਜ਼ ਨੂੰ ਜੁਆਇਨ ਕਰ ਸਕਦੇ ਨੇ। ਤਾਂ ਜਿਵੇਂ ਹੀ ਤੁਹਾਡੇ ਜਿਹੜੇ ਪਾਰਟੀਸਪੈਂਟਸ ਕੁਇਜ਼ ਤੁਹਾਡੇ ਨੂੰ ਜੁਆਇਨ ਕਰਨਗੇ, ਤੁਹਾਡੇ ਕੋਲ ਜਿਹੜਾ ਸਕਰੀਨ ਦੇ ਉੱਪਰ ਉਹਨਾਂ ਦਾ ਜਿਹੜਾ ਉਹਨਾਂ ਦੀ ਇੰਟਰੈਕਸ਼ਨ ਹੈ, ਉਹਨਾਂ ਦੇ ਨਾਮ ਹੈ ਜਿਹੜੇ ਉਹ ਡਿਸਪਲੇ ਹੋਣੇ ਸ਼ੁਰੂ ਹੋ ਜਾਣਗੇ। ਤਾਂ ਤੁਸੀਂ ਦੇਖੋ, ਜਿਵੇਂ ਹੀ ਤੁਹਾਡੇ ਪਹਿਲੇ ਪਾਰਟੀਸਪੈਂਟ ਨੇ ਜੁਆਇਨ ਕੀਤਾ, ਉਹਦਾ ਨਾਮ ਇੱਥੇ ਡਿਸਪਲੇ ਹੋ ਗਿਆ, ਜਿਸ ਤਰ੍ਹਾਂ ਇੱਥੇ ਤੁਸੀਂ ਦੇਖ ਸਕਦੇ ਹੋ ਜੈਸਮਿਨ। ਤਾਂ ਇਸੇ ਤਰੀਕੇ ਨਾਲ ਇੱਕ ਇੱਕ ਕਰਕੇ ਤੁਹਾਡੇ ਪਾਰਟੀਸਪੈਂਟਸ ਜਿਵੇਂ ਜਿਵੇਂ ਜੁੜਦੇ ਜਾਣਗੇ, ਤੁਸੀਂ ਇੱਥੇ ਉੱਪਰ ਰਾਈਟ ਹੈਂਡ 'ਤੇ ਤੁਸੀਂ ਉਹਨਾਂ ਦਾ ਗਿਣਤੀ ਜਿਹੜੀ ਹੈਗੀ ਉਹ ਵੀ ਇੱਥੇ ਵੱਧਦੀ ਹੋਈ ਦੇਖ ਸਕੋਗੇ। ਤਾਂ ਜਦੋਂ ਤੁਹਾਡੇ ਮੈਕਸੀਮਮ ਪਾਰਟੀਸਪੈਂਟ ਜੁਆਇਨ ਕਰ ਲੈਂਦੇ ਨੇ, ਤਾਂ ਤੁਸੀਂ ਆਪਣੀ ਕੁਇਜ਼ ਨੂੰ ਸ਼ੁਰੂ ਕਰਨਾ ਹੋਏਗਾ। ਤਾਂ ਤੁਹਾਡੀ ਸਕਰੀਨ ਦੇ ਉੱਪਰ, ਪ੍ਰੈਜ਼ੈਂਟਰ ਦੀ ਸਕਰੀਨ ਦੇ ਉੱਪਰ ਇਹ ਵਾਲਾ ਜਿਹੜਾ ਬਟਨ ਹੈ ਸਟਾਰਟ ਦਾ ਕੁਇਜ਼, ਇੱਥੋਂ ਵੀ ਤੁਸੀਂ ਇਹਨੂੰ ਸਟਾਰਟ ਕਰ ਸਕਦੇ ਹੋ, ਜਾਂ ਫਿਰ ਤੁਹਾਡਾ ਕੀਬੋਰਡ ਹੈ ਜਿਹੜਾ ਉਹਦੇ ਵਿੱਚ ਰਾਈਟ ਐਰੋ ਕੀ ਹੈ ਜਿਹੜੀ, ਉਹਦੇ ਤੋਂ ਵੀ ਇਸ ਨੂੰ ਤੁਸੀਂ ਸਟਾਰਟ ਕਰ ਸਕਦੇ ਹੋ। ਤਾਂ ਮੈਂ ਇੱਥੋਂ ਫਿਲਹਾਲ ਕਲਿੱਕ ਕਰਕੇ ਆਪਣੀ ਕੁਇਜ਼ ਨੂੰ ਸਟਾਰਟ ਕਰ ਲਿਆ। ਤਾਂ ਇਹ ਜਦੋਂ ਜਿਵੇਂ ਹੀ ਮੈਂ ਕੁਇਜ਼ ਨੂੰ ਸਟਾਰਟ ਕੀਤਾ, ਤਾਂ ਇਹ ਜਿਹੜੇ ਮੇਰੇ ਪਾਰਟੀਸਪੈਂਟਸ ਹੈਗੇ ਆ ਉਹਨਾਂ ਦੀ ਸਕਰੀਨ ਦੇ ਉੱਪਰ ਇਹ ਸਕਰੀਨ ਮਤਲਬ ਕੁਇਜ਼ ਜਿਹੜੀ ਹੈਗੀ ਆ ਉਹ ਡਿਸਪਲੇ ਹੋਣ ਲੱਗ ਪਈ ਹੈ। ਅਤੇ ਉਹ ਜਿਵੇਂ ਹੀ ਉਹ ਇਹਦੇ ਵਿੱਚ ਆਪਣੇ ਆਨਸਰ ਜਿਹੜੇ ਹੈਗੇ ਆ ਉਹ ਪਾਉਂਦੇ ਜਾਣਗੇ, ਤਾਂ ਉਹ ਜਿਹੜਾ ਉੱਪਰ ਡਿਸਪਲੇ ਉਹਨਾਂ ਦੀ ਗਿਣਤੀ ਜਿਹੜੀ ਹੁੰਦੀ ਜਾਵੇਗੀ। ਤਾਂ ਇਹ ਦੇਖੋ, ਜਿਵੇਂ ਪਹਿਲੇ ਦਾ ਆਨਸਰ ਜਿਹੜਾ ਇੱਕ ਤੁਹਾਡੇ ਪਾਰਟੀਸਪੈਂਟ ਨੇ ਦੇ ਦਿੱਤਾ, ਤਾਂ 100% ਪਾਰਟੀਸਪੈਂਟਸ ਨੇ ਤੁਹਾਡਾ ਉੱਤਰ ਸਹੀ ਦਿੱਤਾ। ਤਾਂ ਹੁਣ ਆਪਾਂ ਇਸ ਤੋਂ ਅੱਗੇ ਦੂਜੇ ਕੁਐਸਚਨ 'ਤੇ ਜਾਵਾਂਗੇ। ਦੂਸਰਾ ਇਹਦਾ ਸਹੀ ਉੱਤਰ ਪਹਿਲਾਂ ਡਿਸਪਲੇ ਹੋਇਆ, ਉਸ ਤੋਂ ਬਾਅਦ ਅਸੀਂ ਦੂਸਰੇ ਕੁਐਸਚਨ ਦੇ ਉੱਪਰ ਚਲੇ ਗਏ। ਇਹ ਆਟੋ ਮਤਲਬ ਇੱਥੇ ਟਾਈਮਰ ਜਿਹੜਾ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ ਸਕਰੀਨ ਦੇ ਉੱਤੇ 20 ਸੈਕਿੰਡ ਦਾ ਲੱਗਿਆ ਹੋਇਆ, ਇਹਨੂੰ ਤੁਸੀਂ ਵਧਾ ਘਟਾ ਵੀ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ। ਤਾਂ ਇਸ ਤਰੀਕੇ ਨਾਲ ਜਿਹੜੇ ਅਲੱਗ-ਅਲੱਗ ਕਰਕੇ ਤੁਹਾਡੇ ਜਦੋਂ ਸਾਰੇ ਕੁਐਸਚਨਸ ਜਿਹੜੇ ਆ ਉਹ ਹੁੰਦੇ ਜਾਣਗੇ, ਤਾਂ ਤੁਹਾਡੇ ਪਾਰਟੀਸਪੈਂਟਸ ਜਿਹੜੇ ਆ ਉਹਨਾਂ ਨੂੰ ਆਨਸਰਸ ਡਿਸਪਲੇ ਹੋ ਜਾਣਗੇ ਅਤੇ ਅਗਲੇ ਅਗਲੇ ਕੁਐਸਚਨ ਦੇ ਉੱਪਰ ਤੁਸੀਂ ਪਹੁੰਚਦੇ ਜਾਣਾ। ਤਾਂ ਇਹ ਥਰਡ ਕੁਐਸਚਨ ਜਿਹੜਾ ਸਾਡਾ ਸੀਗਾ, ਇਹ ਥਰਡ ਕੁਐਸਚਨ ਵੀ ਬੜੀ ਜਲਦੀ ਖਤਮ ਹੋਣ ਜਾ ਰਿਹਾ। ਤਾਂ ਇਹ ਦੇਖੋ ਮਿਡਲ ਸਟੇਜ, ਉਸ ਤੋਂ ਬਾਅਦ ਜਿਹੜਾ ਹੈ ਲਾਸਟ ਵਾਲੀ ਸਕਰੀਨ ਦੇ ਉੱਤੇ ਜਿਹੜਾ ਲੀਡਰ ਬੋਰਡ ਜਿਹੜਾ ਤੁਸੀਂ ਇੱਥੇ ਦੇਖ ਸਕਦੇ ਹੋ। ਇੱਥੇ ਕਿਉਂਕਿ ਇੱਕ ਪਾਰਟੀਸਪੈਂਟ ਹੀ ਲਿਆ ਸੀ ਮੈਂ, ਇਸ ਕਰਕੇ ਉਸ ਦਾ ਨਾਮ ਆ ਰਿਹਾ। ਅਦਰਵਾਈਜ਼ ਤੁਹਾਡੇ ਲੀਡਰ ਬੋਰਡ ਦੇ ਉੱਪਰ ਜਿਹੜੇ ਆ ਉਹਨਾਂ ਦੇ ਜਿਹੜੇ ਮਤਲਬ ਰੈਂਕ ਵਾਈਜ਼ ਤੁਸੀਂ ਦੇਖ ਸਕੋਗੇ।